ਪਰਮ ਸਨਮਾਨਯੋਗ ਖਾਲਸਾ ਸਾਜਨਾ ਦਿਵਸ ਤੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵਰੋਸਾਈ ਹੋਈ ਅਤੇ ਬਖਸ਼ਿਸ਼ਾਂ ਨਾਲ ਭਰਪੂਰ ਧਰਤੀ ਦਮਦਮਾ ਸਾਹਿਬ ਦੇ ਉੱਪਰ ਪਹੁੰਚੇ ਹੋਏ ਖਾਲਸਾ ਜੀ ਦੇ ਬੋਲਬਾਲੇ ਚਾਹਣ ਵਾਲੇ ਸਮੂਹ ਹੀ ਸਿੱਖ ਸਮਾਜ ਨੂੰ ਫਤਿਹ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਖਾਲਸਾ ਜੀ, ਮੈਂ ਸੁਣ ਰਿਹਾ ਸੀ, ਸਾਡੇ ਨੌਜਵਾਨ ਵੀਰ ਗੱਲ ਕਰ ਰਹੇ ਸੀ ਕਿ ਭਰਤੀ ਆ ਜਿਹੜੀ, ਉਹਦੇ ਲਈ ਕਾਗਜ਼ ਮੁੱਕ ਗਏ। ਤੁਸੀਂ ਵਹਿਮ ਨਾ ਕਰੋ, ਭਰਤੀ ਦੀ ਗਿਣਤੀ ਤਾਂ ਬਹੁਤ ਥੋੜੀ ਆ। ਅਸੀਂ ਵੇਖਿਆ ਪੰਜਾਬ ਦੀ ਧਰਤੀ ਤੇ ਹਰ ਜੰਮੇ ਸਿੱਖ ਦਾ, ਜਿਹੜਾ ਜੰਮਿਆ ਇਸ ਪੰਜਾਬ ਦੀ ਧਰਤੀ ਤੇ, ਉਹ ਸਿੱਖ ਹੋਵੇ, ਉਹ ਹਿੰਦੂ ਹੋਵੇ, ਉਹ ਸਾਰੇ ਦੇ ਸਾਰੇ ਮਨੁੱਖ ਚਾਹੁੰਦੇ ਨੇ ਕਿ ਪੰਜਾਬ ਦੀ ਧਰਤੀ ਤੇ ਦਿੱਲੀ ਤੋਂ ਮੁਕਤ ਪੰਜਾਬ ਦਾ ਰਾਜ ਹੋਵੇ। ਉਹਨਾਂ ਦੀ ਰੂਹ ਦੇ ਅੰਦਰ ਲਿਖਿਆ ਪਿਆ, ਰੂਹਾਂ ਕਰਲਾਈਆਂ ਪਈਆਂ। ਵਹਿਮ ਨਾ ਕਰੋ, ਇਹਨਾਂ ਗਿਣਤੀਆਂ ਮਿਣਤੀਆਂ ਤੋਂ ਹਜ਼ਾਰਾਂ ਗੁਣਾ ਜ਼ਿਆਦੇ ਰੂਹਾਂ ਦੇ ਅੰਦਰ ਹੈ ਪੰਜਾਬ ਦੇ ਲੋਕਾਂ ਦੇ। ਬਸ ਗੱਲ ਆ ਕਿ ਉਹਦਾ ਪ੍ਰਗਟਾਵਾ ਉਹ 2027 ਚ ਕਰਨਗੇ। ਅਸੀਂ ਵੇਖਿਆ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਜੀ ਖਾਲਸਾ, ਜਿਹੜੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੇ, ਉਹਨਾਂ ਦੇ ਨਾਲ ਗੁਰਸੇਵਕ ਸਿੰਘ ਜਵਾਹਰਕੇ ਦਾਸ ਅਤੇ ਦਲੇਰ ਸਿੰਘ ਡੋੜ ਜਦੋਂ ਪਿੰਡਾਂ ਵਿੱਚ ਗਏ, ਤੁਹਾਨੂੰ ਮੈਂ ਹੈਰਾਨ ਵੀ ਕਰਨ ਦੇਣ ਵਾਲੀ ਗੱਲ ਦੱਸਦਾ ਤੇ ਤੁਹਾਡੀ ਰੂਹ ਨੂੰ ਸਕੂਨ ਵੀ ਮਿਲੂਗਾ ਕਿ 2027 ਚ ਰਾਜ ਇਹ ਖਾਲਸਾ ਪੰਥ ਦਾ ਹੀ ਹੋਵੇਗਾ ਪੰਜਾਬ ਦੀ ਧਰਤੀ ਤੇ। ਜਿਸ ਨਗਰ ਵਿੱਚ ਸਾਨੂੰ ਪੰਜ ਬੰਦਿਆਂ ਨੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੂੰ ਸਰੋਪਾ ਦਿੱਤਾ, ਉੱਥੋਂ 1000 ਵੋਟ ਨਿਕਲੀ ਆ। ਇਸ ਲਈ ਹਰ ਇੱਕ ਸਿੱਖ ਰੂਹ ਦੇ ਅੰਦਰ ਦਿੱਲੀ ਤੋਂ ਮੁਕਤ ਇੱਕ ਪੰਜਾਬ ਦੀ ਧਰਤੀ ਤੇ ਪੰਜਾਬ ਦਾ ਰਾਜ ਚਾਹੁੰਦੀ ਆ। ਬਸ ਗੱਲ ਹੈ ਕਿ ਉਹਦਾ ਪ੍ਰਗਟਾਵਾ ਹੀ 27 ਚ ਹੋਣਾ, ਤੁਸੀਂ ਹੁਣ ਪ੍ਰਗਟਾਵਾ ਭਾਲਦੇ ਆ। ਇਸ ਲਈ ਸਾਰੀ ਸਾਧ ਸੰਗਤ ਨੂੰ ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਦਿੱਲੀ ਤੋਂ ਮੁਕਤ ਕਰਨ ਵਾਸਤੇ ਪੰਜਾਬ ਦੇ ਵਜੂਦ ਦੀ ਇਸ ਲੜਾਈ ਨੂੰ ਆਰਥਿਕ ਪੱਖ ਤੋਂ, ਸਮਾਜਿਕ ਪੱਖ ਤੋਂ ਤੇ ਧਾਰਮਿਕ ਪੱਖ ਤੋਂ ਸਮਝਣ ਦੀ ਲੋੜ ਹੈ। ਜਦੋਂ ਹਰ ਪੰਜਾਬੀ ਆਪਣੇ ਅਖਲਾਕੀ ਸਮਾਜ ਦੇ ਅਖਲਾਕ ਪੱਖ ਨੂੰ ਸਮਝਦਾ, ਧਰਮ ਨੂੰ ਸਮਝਦਾ, ਸਮਾਜ ਨੂੰ ਸਮਝਦਾ ਤੇ ਸਾਹਮਣੇ ਧੰਨ ਗੁਰੂ ਰਾਮਦਾਸ ਸਾਹਿਬ ਦੇ ਦਰ ਤੇ ਮੱਥਾ ਟੇਕ ਕੇ ਜਦੋਂ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਦਾ, ਉਦੋਂ ਮਾਣ ਮਹਿਸੂਸ ਕਰਦਾ ਕਿ ਸਾਡਾ ਵੀ ਇੱਕ ਤਖਤ ਹੈ ਦੁਨੀਆ ਤੋਂ ਵੱਖਰਾ। ਹੁਣ ਲੜਾਈ ਦੋ ਚਾਰ ਗਰੁੱਪਾਂ 'ਚ ਨਹੀਂ ਗੀ। ਇੱਕ ਹੋਰ ਭੁਲੇਖਾ ਪਾਉਂਦੇ ਫਿਰ, ਸਪਸ਼ਟ ਕਰਦੇ ਆ ਪੰਜਾਬ ਦੇ ਲੋਕਾਂ ਨੂੰ, ਇੱਕ ਲੋਕ ਜਿਹੜੇ ਦੋਖੀ ਤੇ ਮਹਾਂਦੋਖੀ ਆ, ਉਹ ਇੱਕੋ ਹੀ ਭੁਲੇਖਾ ਪਾ ਰਹੇ ਨੇ, ਪੰਜਾਬ ਦੇ ਵਿੱਚ ਇੱਕ ਮਾਹੌਲ ਕ੍ਰੀਏਟ ਕਰ ਰਹੇ ਨੇ ਕਿ ਰੌਲਾ ਸੁਖਬੀਰ ਦੀ ਕੁਰਸੀ ਦਾ, ਉਹ ਕਹਿੰਦੇ ਪ੍ਰਧਾਨਗੀ ਸਾਡੇ ਕੋਲ ਹੋ ਜਾਏ ਤੇ ਬਸ ਕੌਮ ਦੇ ਮਸਲੇ ਹੱਲ ਹੋ ਜਾਣਗੇ। ਉਹ ਸਪਸ਼ਟ ਕਰ ਦਿਓ ਪੰਜਾਬ ਦੇ ਲੋਕੋ, ਉਹ ਕੌਮ ਵਾਲਿਓ, ਸਪਸ਼ਟ ਕਰ ਦਿਓ, ਕੋਈ ਰੌਲਾ ਰਾਲਾ ਨਹੀਂ ਸੁਖਬੀਰ ਦੀ ਪ੍ਰਧਾਨਗੀ ਦਾ। ਕੌਮ ਦੇ ਮਸਲੇ ਹੋਰ ਨੇ, ਸੁਖਬੀਰ ਦੀ ਪ੍ਰਧਾਨਗੀ ਦਾ ਮਸਲਾ ਉਸ ਦਲ ਦਾ ਆਪਣਾ ਹੋ ਸਕਦਾ, ਸਾਡਾ ਤੇ ਕੌਮ ਦਾ ਕੋਈ ਮਸਲਾ ਨਹੀਂ ਹੈ। ਸੁਖਬੀਰ ਮਰਿਆ ਹੋਇਆ ਸੱਪ ਹੈ ਤੇ ਮਰੇ ਹੋਏ ਸੱਪ ਨੂੰ ਗਲ 'ਚ ਪਾ ਕੇ ਨਹੀਂ ਤੁਰਿਆ ਜਾਂਦਾ। ਆਓ ਲੜੀਏ ਦਿੱਲੀ ਦੇ ਤਖਤ ਨਾਲ। ਸਾਡੀ ਲੜਾਈ ਦੋ ਤਖਤਾਂ ਦੀ ਲੜਾਈ ਆ, ਇੱਕ ਅਕਾਲ ਦਾ ਤਖਤ ਹੈ, ਅਸੀਂ ਅਕਾਲ ਦੇ ਤਖਤ ਦੇ ਵਾਰਸ ਹੈ। ਜਿਹੜੇ ਸਾਰੀ ਉਮਰ ਤਲਵੇ ਚੱਟਦੇ ਰਹੇ ਨੇ ਦਿੱਲੀ ਦੇ, ਅੱਜ ਉਹ ਆਪਣੇ ਆਪ ਨੂੰ ਕੌਮ ਦੇ ਵਾਰਸ ਪੇਸ਼ ਕਰਦੇ ਨੇ। ਇਸ ਲਈ ਬਚ ਕੇ ਰਹੋ, ਸੁਚੇਤ ਰਹੋ। ਅਸੀਂ ਲੜਨੀ ਹੈ ਲੜਾਈ ਸਾਲਿਆਂ ਨੇ ਨਾਲ ਲੱਗ ਕੇ। ਦੋ ਥੰਮ ਦਿੱਤੇ ਨੇ ਪੰਜਾਬ ਦੇ ਲੋਕਾਂ ਨੂੰ ਤੁਹਾਨੂੰ ਚੁਣ ਕੇ, ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਅਗਵਾਈ 'ਚ ਆਓ ਰਲ ਕੇ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਰਾਜ ਦਾ ਆਪਾਂ ਆਗਾਜ਼ ਕਰੀਏ। ਸਾਰੀ ਸੰਗਤ ਜਿੰਨੀ ਵੀ ਚੱਲ ਕੇ ਆਈ ਹੈ ਇਸ ਪਾਵਨ ਧਰਤੀ ਤੇ ਪੰਜਾਬ ਤੋਂ, ਲੀਡਰ ਸਾਹਿਬਾਨ ਦਰਜਾ ਬਦਰਜਾ ਅਤੇ ਸਾਰੇ ਜਿੰਨੇ ਨੌਜਵਾਨ ਕੱਲੇ ਕੱਲੇ ਪੰਜ ਪੰਜ ਚਾਰ ਚਾਰ ਜਿੰਨੇ ਆਏ, ਸਾਰਿਆਂ ਵੱਲੋਂ ਅਸੀਂ ਆ ਸਮੁੱਚੀ ਟੀਮ ਬਠਿੰਡੇ ਦੀ ਅਤੇ ਦਾਸ ਜੀਓ ਕਹਿੰਦਾ ਹੋਇਆ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਆਪਣੇ ਇਸ ਪਿਆਰੇ ਲਾਡਲੇ ਖਾਲਸਾ ਪੰਥ ਦੀ ਭਾਵਨਾ ਨੂੰ ਮੁੱਖ ਰੱਖ ਕੇ ਆਉਣ ਵਾਲਾ ਜਿਹੜਾ ਰਾਜ ਆ ਬਖਸ਼ ਦਿਓ 27 ਦਾ। ਬਹੁਤ ਬਹੁਤ ਧੰਨਵਾਦ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।